ਆਇਓ ਆਇਓ ਯਾਰ, ਆਇਓ।
ਬਸ ਬਸ, ਆ ਗਿਆ।
मैदान में। ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਤਾਕਤਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਜ਼ਿਸ਼ ਕਰਤਾ ਹਾਏ ਹਾਏ,
ਹਾਏ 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 ਹਾਏ।
ਸਾਜ਼ਿਸ਼ ਕਰਤਾ ਹਾਏ ਹਾਏ,
ਹਾਏ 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 ਹਾਏ।
बाबा के सम्मान में
हम सब मैदान में।
बाबा के सम्मान में
हम सब मैदान में।
संविधान के सम्मान में,
मैदान में।
संविधान के सम्मान में
हम सब मैदान में।
जय भीम, जय भारत, जय भीम, जय भारत, जय भीम, जय भारत, जय भीम, जय भीम, जय भारत, जय भीम, जय भारत, जय भीम, जय भारत। बाबा के सम्मान में, बाबा के सम्मान में।
ਜਿੰਦਾਬਾਦ, ਜਿੰਦਾਬਾਦ।
ਅੰਬੇਡਕਰ ਪ੍ਰੇਮੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ, ਸਾਜ਼ਿਸ਼ ਕਰਤਾ ਮੁਰਦਾਬਾਦ, ਸਾਜ਼ਿਸ਼ ਕਰਤਾ ਮੁਰਦਾਬਾਦ, ਸਾਜ਼ਿਸ਼ ਕਰਤਾ ਮੁਰਦਾਬਾਦ, ਸਾਜ਼ਿਸ਼ ਕਰਤਾ ਮੁਰਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵਿਰੋਧੀ ਤਾਕਤਾਂ ਹਾਂ, ਉਹਨੂੰ ਵਰਗਲਾ ਕੇ, ਉਹਨੂੰ ਸਟੈਚੂ ਤੇ ਚੜਾ ਕੇ, ਜੋ ਯੂਪੀ ਦੇ ਕ- ਮਹਿਲਾ ਘਟਨਾਵਾਂ ਹੁੰਦੀਆਂ, ਮੱਧ ਪ੍ਰਦੇਸ਼ ਤੇ ਹੁੰਦੀਆਂ, ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਛੇੜਛਾੜ ਹੁੰਦੀ। ਪ੍ਰਧਾਨ ਅੰਬੇਡਕਰ ਮਿਸ਼ਨ ਪੰਜਾਬ। ਸਾਥੀ ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਜੈ ਭੀਮ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਰ ਲਾ ਪਹਿਲਾਂ। ਲਾਈਵ ਚੱਲਣ ਦਿਆ। ਅੱਛਾ, ਲਾਈਵ ਆ। ਲਾਈਵ ਨਹੀਂ ਕਰਾਂ ਮੈਂ। ਅੱਛਾ, ਮੈਂ ਪਿੱਛੇ ਸਵੀਰ ਭਾਜੀ, ਭਾਜੀ ਪਿੱਛੇ ਆ, ਭਾਜੀ ਪਿੱਛੇ ਆ।
ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਆਪਣੀ ਆਪਣੀ ਜਿਹੜਾ ਬਾਹਾਂ ਤਾਂ ਨੂੰ ਚੱਕ ਕੇ ਜ਼ੋਰ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ। ਪੰਜਾਬ ਸਰਕਾਰ ਹਾਏ ਹਾਏ।
ਸਾਥੀਓ, ਜੈ ਭੀਮ, ਜੈ ਭਾਰਤ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸੰਵਿਧਾਨ, ਜੈ ਮੂਲ ਨਿਵਾਸੀ। ਸਾਥੀਓ, ਮੈਂ ਕਮਲ ਖੋਸਲਾ, ਪ੍ਰਧਾਨ doctor B R Ambedkar welfare mission Punjab, ਰਾਸ਼ਟਰੀ ਅਧਿਅਕਸ਼ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰਸਟ ਰਜਿਸਟਰਡ ਭਾਰਤ ਅਤੇ ਨਿਸ਼ਕਲੰਕ ਪੰਥ ਬ੍ਰਾਂਚ ਮੁਕੇਰੀਆਂ ਦਾ ਪ੍ਰਧਾਨ। ਲਾਲ ਮਹੰਤ ਜੀ ਖੜੇ ਨੇ, ਪ੍ਰਧਾਨ ਜੀ ਖੜੇ ਨੇ, ਵਿਨੋਦ ਜੀ, ਮੇਰਾ ਸਾਥੀ ਮਨਜੀਤ ਖਾਨਪੁਰ ਜਿਹੜੇ ਕਿ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਮੁਖੀ ਨੇ, ਲਲਿਤ ਗਿੱਲ ਜੀ ਖੜੇ ਆ, ਖੁਸ਼ਹਾਲ ਜੀ ਖੜੇ ਨੇ, ਬੂਟਾ ਜੀ ਖੜੇ ਨੇ, ਬਹੁਤ ਸਾਰੇ ਬੁੱਧੀਜੀਵੀ ਸਾਥੀ ਆ। ਸੁਸ਼ੀਲ ਮੇਰਾ ਬੱਚਾ, ਸੁਰਜੀਤ ਸਾਡਾ ਬੇਟਾ, ਸੰਜੀਵ ਸਟੇਸ਼ਨ ਤੋਂ, ਬਹੁਤ ਸਾਰੇ ਨੌਜਵਾਨ ਇੱਥੇ ਖੜੇ ਆ। ਅੱਜ ਅਸੀਂ ਸਾਰੇ ਹੀ, ਜਿਹੜੀ ਕੱਲ ਘਟਨਾ ਅੰਮ੍ਰਿਤਸਰ 'ਚ ਹੋਈ, ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨੂੰ ਇੱਕ ਸ਼ਰਾਰਤੀ ਅਨਸਰ ਨੇ ਉੱਪਰ ਚੜ੍ਹ ਕੇ ਸਟੈਚੂ ਦੇ ਪੌੜੀ ਲਗਾ ਕੇ ਹਥੌੜਿਆਂ ਦੇ ਨਾਲ ਵਾਰ ਕੀਤੇ। ਉਹ ਵਾਰ ਬਾਬਾ ਸਾਹਿਬ ਦੇ ਸਿਰ 'ਚ ਜਾਂ ਬਾਹਾਂ ਤੇ ਨਹੀਂ ਕੀਤੇ ਗਏ, ਉਹ ਸਾਡੇ ਸਿਰਾਂ ਤੇ ਬਾਹਾਂ ਤੇ ਵਾਰ ਹੋਏ। ਦਲਿਤ ਸਮਾਜ ਇਹ ਜਿਹੜੀ ਬੇਅਦਬੀ ਕੀਤੀ ਗਈ ਆ, ਮੈਂ ਸਮਝਦਾ ਕਿ ਜਿਹੜੀ ਜੇ ਉਹ ਕੇਂਦਰ ਸਰਕਾਰ ਜ਼ਿੰਮੇਵਾਰ ਆ ਤੇ ਉਨੀ ਪੰਜਾਬ ਸਰਕਾਰ ਜ਼ਿੰਮੇਵਾਰ ਆ, ਕਿਉਂਕਿ ਪੰਜਾਬ ਸਰਕਾਰ ਨੇ ਉਹ ਜਿਹੜੇ ਸਟੈਚੂ ਲਾਏ ਆ, ਉਹਨਾਂ ਦੇ ਰੱਖ ਰਖਾਓ ਵਾਸਤੇ ਕੀ ਪ੍ਰਬੰਧ ਕੀਤੇ ਆ, ਉਹਨਾਂ ਦੇ ਮਾਨ ਸਨਮਾਨ ਲਈ ਕੀ ਪ੍ਰਬੰਧ ਕੀਤੇ ਆ? ਇਹੋ ਜਿਹੇ ਅਨਸਰ ਰੋਕਣੇ ਚਾਹੀਦੇ ਸੀ। ਉਦੋਂ ਰੋਕਿਆ ਜਦੋਂ ਉਹ ਬੰਦਾ ਜਿਹਨੇ ਉੱਤੇ ਚੜ੍ਹ ਕੇ ਸਾਰਾ ਨੁਕਸਾਨ ਕਰ ਦਿੱਤਾ। ਸਾਥੀਓ, ਅਸੀਂ ਉਹ ਘਟਨਾ ਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਹੁਣ ਅਸੀਂ ਅੰਬੇਡਕਰ ਪਾਰਕ ਤੋਂ ਪੂਰੇ ਬਾਜ਼ਾਰ ਦੇ ਵਿੱਚ ਜਾਵਾਂਗੇ, ਪੁਤਲਾ ਫੂਕਾਂਗੇ। ਜਿਹੜੀਆਂ ਅੰਬੇਡਕਰ ਵਿਰੋਧੀ ਤਾਕਤਾਂ, ਸਾਜ਼ਿਸ਼ਕਾਰੀ ਲੋਕ ਜਿਹੜੇ ਆ, ਉਹਨਾਂ ਉਹਨਾਂ ਦਾ ਪੁਤਲਾ ਫੂਕਾਂਗੇ ਅਸੀਂ ਔਰ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਕਿਉਂਕਿ ਐਸਡੀਐਮ ਸਾਹਿਬ ਅੱਜ ਮੁਕੇਰੀਆਂ 'ਚ ਹੈ ਨਹੀਂ। ਤਹਿਸੀਲਦਾਰ ਸਾਹਿਬ ਮੰਗ ਪੱਤਰ ਲੈਣਗੇ ਆ ਕੇ, ਤੇ ਅਗਰ ਇਹ ਤੋਂ ਉੱਪਰ ਸਾਨੂੰ ਕੋਈ ਹੋਰ ਕਾਲ ਆਈ, ਬੰਦ ਦੀ ਕਾਲ ਫਰਦਰ ਆਈ, ਤੇ ਅਸੀਂ ਬੰਦ ਵੱਲ ਨੂੰ ਵੀ ਜਾਵਾਂਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਭਾਰਤ ਸਰਕਾਰ ਨੂੰ ਬੇਨਤੀ ਕਰਦਾ, ਮਹਾ ਮਹਾਮਹਿਮ ਰਾਸ਼ਟਰਪਤੀ ਜੀ ਨੂੰ ਬੇਨਤੀ ਕਰਦਾ ਔਰ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਅਨਸਰ ਜਿਹੜੇ ਆ, ਉਹਨਾਂ ਦੇ ਪਿੱਛੇ ਤਾਕਤ ਕਿਹੜੀ ਕੰਮ ਕਰਦੀ ਆ, ਉਹਨੂੰ ਬੇਨਕਾਬ ਕਰੋ। ਇਹ ਉਸ ਬੰਦੇ ਦੀ ਤਾਕਤ ਨਹੀਂ, ਕਿਉਂਕਿ ਅੰਬੇਡਕਰ ਜੀ ਦੀ ਸੋਚ ਜਿਹੜੀ ਆ, ਉਹਨੂੰ ਸੁਪਰੈਸ ਕਰਨਾ, ਉਹਨੂੰ ਨੁਕਸਾਨ ਪਹੁੰਚਾਉਣਾ ਕੋਈ ਛੋਟੀ ਗੱਲ ਨਹੀਂ। ਇਸ ਕਰਕੇ ਦਲਿਤ ਸਮਾਜ ਇਸ ਵੇਲੇ ਬਿਲਕੁਲ ਰੋਹ ਦੇ ਅੰਦਰ, ਗੁੱਸੇ ਦੇ ਅੰਦਰ, ਤੇ ਇਹ ਗੁੱਸਾ ਉਦੋਂ ਹੀ ਸ਼ਾਂਤ ਹੋਊਗਾ ਜਦੋਂ ਇਹ ਸਾਜ਼ਿਸ਼ ਜਿਹੜੀ ਆ ਉਹ ਬੇਨਕਾਬ ਹੋਵੇਗੀ। ਜੈ ਭੀਮ, ਜੈ ਭਾਰਤ।
ਜਿੱਦਾਂ ਕਿ
ਸਿਰਫ ਇਹ ਕਹਾਂਗਾ, ਜਿਹੜਾ ਗੁਰੂ ਦਾ ਸਿੱਖ ਆ ਉਹ ਬਾਬਾ ਸਾਹਿਬ ਦੀ ਬੇਅਦਬੀ ਨਹੀਂ ਕਰ ਸਕਦਾ। ਉਹ ਜਿਹੜੇ ਬੇਗੁਰੇ ਲੋਕ ਆ, ਸ਼ਰਾਰਤੀ ਲੋਕ ਆ, ਉਹ ਚਾਰ ਪੈਸੇ ਲੈ ਕੇ ਕੁਝ ਜਥੇਬੰਦੀਆਂ ਬਾਬਾ ਸਾਹਿਬ ਦੀ ਸੋਚ ਦੇ ਅਗੇਂਸਟ ਕੰਮ ਕਰ ਰਹੀਆਂ। ਤੁਸੀਂ ਸੰਸਦ 'ਚੋਂ ਲੋਕ ਬੋਲਦੇ ਦੇਖੇ, ਤੁਸੀਂ ਦੇਖਿਆ ਐਸਸੀ ਐਸਟੀ ਐਟਰੋਸਿਟੀਜ਼ ਐਕਟ, ਉਹਦੇ ਤੇ ਆਘਾਤ ਕੀਤਾ ਗਿਆ, ਉਦੋਂ ਵੀ ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਹੁਣ ਵੀ ਇਹ ਸਾਜ਼ਿਸ਼ ਬਾਹਰ ਆਏਗੀ।
ਇਹ ਮੇਰਾ ਦਾਅਵਾ ਹੈ। ਜੇ
ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ? ਕਿਉਂਕਿ ਅਹ, ਜਿਹੜਾ ਉਹਨੂੰ ਅਰੈਸਟ ਕੀਤਾ ਗਿਆ ਹੈਗਾ, ਜਿਹੜੇ ਵਿਅਕਤੀ ਨੇ ਸ਼ਰਾਰਤ ਕੀਤੀ, ਪੁਲਿਸ ਵੱਲੋਂ ਜਿਹੜਾ ਉਹਨੂੰ ਅਰੈਸਟ ਕੀਤਾ ਗਿਆ, ਜੋ ਵੀ ਜਿਹੜੀ ਇਨਕੁਆਇਰੀ ਜਿਹੜੀ ਉਹ ਪੁਲਿਸ ਕਰਦੀ ਪਈ, ਪਰ ਤੁਸੀਂ ਜਿਹੜਾ ਇਹ ਅੱਜ ਦਾ ਜਿਹੜਾ ਅਹ, ਰੱਖਿਆਗਾ ਕਾਰਜ, ਉਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਆ? ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਹਨਾਂ ਚੀਜ਼ਾਂ ਤੇ ਪਾਬੰਦੀ ਹੋਣੀ ਚਾਹੀਦੀ ਜਾਂ ਕਿੱਦਾਂ?
ਦੇਖੋ, ਮੈਂ ਪਰ- ਦੇਖੋ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਅਗਰ ਅੱਜ ਇੱਕ ਸਟੈਚੂ ਤੋੜਿਆ ਗਿਆ ਤੇ ਕੱਲ੍ਹ ਨੂੰ ਹੋਰ ਵੀ ਤੋੜੇ ਜਾਣਗੇ। ਅੱਜ ਇਹਨਾਂ ਤਾਕਤਾਂ ਨੂੰ ਇੱਥੇ ਹੀ ਨੱਥ ਪਾ ਲਈ ਗਈ ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਅਗਰ ਇਹੋ ਜਿਹੀ ਹਰਕਤ, ਪਹਿਲੀ ਤੇ ਗੱਲ ਅਸੀਂ ਹੋਣੀ ਨਹੀਂ ਬਖਸ਼ਣਾ ਉਹਨਾਂ ਲੋਕਾਂ ਨੂੰ। ਸ਼ਰੇਆਮ ਬਾਬਾ ਸਾਹਿਬ ਦੇ ਬੁੱਤ ਤੋੜੇ ਗਏ ਔਰ ਹੋਰ ਵੀ ਜਿਹੜੀਆਂ ਦਲਿਤ ਸਮਾਜ ਦੇ ਨਾਲ ਅ, ਕੋਈ ਐ- ਯਾਦਗਾਰਾਂ ਬਣੀਆਂ ਸੀ, ਉਹਨਾਂ ਨੂੰ ਵੀ ਤੋੜਿਆ ਗਿਆ। ਪਰ ਪੰਜਾਬ ਦੇ ਅੰਦਰ ਇਹ ਪਹਿਲੀ ਘਟਨਾ ਕਿ ਬੰਦਾ ਪੌੜੀ ਲਾ ਕੇ ਬੁੱਤ ਦੇ ਉੱਪਰ ਚੜ੍ਹਿਆ ਤੇ ਹਥੌੜੇ ਨਾਲ ਵਾਰ ਕਰ ਰਿਹਾ।
ਔਰ ਜਿਹੜੀ ਪੰਜਾਬ ਸਰਕਾਰ ਨੇ ਜਦੋਂ ਇਹ ਇਲੈਕਸ਼ਨ ਜਿੱਤਿਆ,
ਤੁਸੀਂ ਕਦੀ ਨਹੀਂ ਦੇਖਿਆ ਹੋਣਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਕਦੀ ਅਪਮਾਨ ਹੋਇਆ ਹੋਵੇ, ਉਹਨਾਂ ਦੇ ਬੁੱਤ ਨਾਲ ਕਿਸੇ ਨੇ ਤੋੜ ਤਾੜ ਕੀਤੀ ਹੋਵੇ। ਇਹ ਬਾਬਾ ਸਾਹਿਬ ਅੰਬੇਡਕਰ ਜੀ ਤੋਂ ਇਹਨਾਂ ਦੀਆਂ ਨਜ਼ਰਾਂ ਦੇ ਵਿੱਚ ਕਿਉਂ ਆ? ਕਿਉਂਕਿ ਇਹ ਲੋਕ ਹੁਣ ਇਸ ਸੋਚ ਤੋਂ ਡਰਦੇ ਪਏ, ਇਹ ਸੋਚ ਤੋਂ ਘਬਰਾ ਗਏ ਇਹ ਲੋਕ ਵੀ ਇਹ ਸੋਚ ਜਿਹੜੀ ਹੁਣ ਅਗਾਂਹ ਵੱਧ ਕੇ ਆ ਰਹੀ ਹੈ, ਥੱਲਿਓਂ ਨਿਕਲ ਕੇ ਉੱਪਰ ਨੂੰ ਆ ਰਹੀ ਆ। ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਤੁਹਾਡਾ ਕੋਈ ਪ੍ਰਬੰਧ ਨਹੀਂ ਪੰਜਾਬ ਸਰਕਾਰ ਨੂੰ ਵੀ ਇਹ ਜਿਹੜੇ ਬੁੱਤ ਲਗਾਏ ਆ, ਉਹਨਾਂ ਦੀ ਰੱਖਿਆ ਅਸੀਂ ਕਿੱਦਾਂ ਕਰਨੀ, ਉਹਨਾਂ ਦਾ ਮਾਨ ਸਨਮਾਨ ਕਿੱਦਾਂ ਬਹਾਲ ਰੱਖਣਾ, ਇਹ ਇਹ ਤੁਹਾਡੇ ਕੋਲ ਕੋਈ ਪ੍ਰਬੰਧ ਨਹੀਂ। ਇਸ ਕਰਕੇ ਉਹਦੇ ਉਹਦੇ ਪ੍ਰਬੰਧ ਠੀਕ ਤਰੀਕੇ ਨਾਲ ਕੀਤੇ।
ਧੰਨਵਾਦ, ਧੰਨਵਾਦ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਨਗਰ ਕੌਂਸਲ ਪ੍ਰਧਾਨ ਮੁਕੇਰੀਆਂ। ਅੱਜ ਅਸੀਂ ਸਾਰੇ ਮੇਰੇ ਦਲਿਤ ਭਰਾ ਸਾਰੇ ਅੱਜ ਇਕੱਠੇ ਹੋਏ ਆ, ਕਿਉਂਕਿ ਕੱਲ੍ਹ ਦੀ ਜੋ ਘਟਨਾ ਆ ਅੰਮ੍ਰਿਤਸਰ, ਬਹੁਤ ਹੀ ਮੰਦਭਾਗੀ ਘਟਨਾ, ਮੈਂ ਕਹਿੰਦਾ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜੋ ਕਿ ਪੰਜਾਬ ਵਿੱਚ ਅੱਜ ਤੱਕ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੋਈ ਇੱਦਾਂ ਦਾ ਕਦੀ ਕਦੀ ਅਟੈ- ਮਤਲਬ ਕਿ ਇੱਦਾਂ ਦਾ ਹਮਲਾ ਜੋ ਵੀ ਉਹਨਾਂ ਨੇ ਕੀਤਾ ਆ, ਤੋੜ ਭੱਜ ਕਦੀ ਨਹੀਂ ਹੋਈ ਸੀਗੀ। ਇਹ ਫਸਟ ਟਾਈਮ ਇੱਦਾਂ ਦਾ ਹੋਇਆ ਆ, ਜੋ ਕਿ ਮੈਂ ਕਹਿੰਦਾ ਆ ਕਿ ਦੇਖੋ, ਸਰਕਾਰ ਉੱਤੇ ਮੈਂ ਸਿੱਧੇ ਬਲੇਮ ਲਾਉਣਾ, ਪ੍ਰਸ਼ਾਸਨ ਉੱਤੇ, ਕਿ ਇੱਕ ਤੁਸੀਂ ਗਣਤੰਤਰ ਦਿਵਸ ਤੇ ਅਗਰ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਹੋ ਸਕਦਾ ਆ ਤਾਂ ਬਾਅਦ ਵਿੱਚ ਕੀ ਹੋਏਗਾ? ਤੇ ਇਹ ਬਹੁਤ ਸਾਨੂੰ ਦੇਖਣ ਨੂੰ ਮਿਲ ਗਈ ਜਿਹੜੀ ਚੀਜ਼ ਆਪਾਂ ਨਹੀਂ ਸੋਚੀ ਸੀਗੀ। ਤਾਂ ਮੈਂ ਇਹੀ ਕਹਿਣਾ ਆ, ਦੇਖੋ, ਜੋ ਵੀ ਹੈਗਾ ਆ, ਪ੍ਰਸ਼ਾਸਨ ਨੂੰ ਚਾਹੀਦਾ ਆ ਜਿਹੜਾ ਵੀ ਇਹਦੇ ਪਿੱਛੇ ਸਮਾਜ ਗਲਤ ਤੱਤਵ ਹੈਗੇ ਆ, ਉਹਨਾਂ ਦੇ ਬਣਦੀ ਕਾਰਵਾਈ ਜੋ ਕਰਨੀ ਚਾਹੀਦੀ ਹੈ।
ਕੀ ਕਹਿਣਾ ਚਾਹੁੰਦੇ?
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਆਪ ਸਭਨਾਂ ਨੂੰ ਮੇਰੇ ਸਾਥੀਆਂ ਨੇ ਦੱਸ ਹੀ ਦਿੱਤਾ ਹੈ ਜੋ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ। ਸਾਥੀਓ, ਅੱਜ ਦੇ ਟਾਈਮ ਦੇ ਵਿੱਚ ਜਿਹੜੀ ਲੜਾਈ ਹੈ, ਉਹ ਵਿਚਾਰਾਂ ਦੀ ਲੜਾਈ ਹੈ। ਜਿਸ ਨਗਰੀ, ਜਿਸ ਜਗ੍ਹਾ ਇਹ ਘਟਨਾ ਹੁੰਦੀ ਹੈ, ਸਾਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਹੈ, ਕਿਉਂਕਿ ਉਹ ਨਗਰੀ ਬਾਬਾ ਨਾਨਕ ਦੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਹੈ।
ਉਹ ਨਗਰੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਹੈ। ਉਹ ਉਸ ਨਗਰੀ ਤੋਂ ਜਿੱਥੇ ਵਿਚਾਰਧਾਰਾ ਦੀ ਗੱਲ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਮਾਨਵਤਾ ਦੀ ਵਿਚਾਰਧਾਰਾ ਹੈ, ਸਮਾਨਤਾ ਦੀ ਵਿਚਾਰਧਾਰਾ ਹੈ, ਭਾਈਚਾਰੇ ਦੀ ਵਿਚਾਰਧਾਰਾ ਹੈ। ਇਹੀ ਵਿਚਾਰਧਾਰਾ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ, ਜਿਹਨੂੰ ਉਹਨਾਂ ਨੇ ਕਲਮਬੰਦ ਕਰਕੇ ਸੰਵਿਧਾਨ ਦੀ ਸੰਰਚਨਾ ਕੀਤੀ ਹੈ। ਅੱਜ ਇਸ ਵਿਚਾਰਧਾਰਾ ਨੂੰ ਉਜਾਗਰ ਹੁੰਦਿਆਂ ਦੇਖ ਕੇ ਉਹ ਏਜੰਸੀਆਂ, ਉਹ ਕੁਕ੍ਰਿਤ ਲੋਕਾਂ ਨੇ, ਉਹ ਮਾੜੇ ਲੋਕਾਂ ਨੇ ਬਾਬਾ ਸਾਹਿਬ ਦੀ ਉਸ ਵਿਚਾਰਧਾਰਾ ਨੂੰ ਚੋਟ ਮਾਰੀ ਹੈ, ਨਾ ਕਿ ਉਹਨਾਂ ਦੀ ਮੂਰਤੀ ਨੂੰ ਚੋਟ ਮਾਰੀ ਹੈ। ਮੈਨੂੰ ਇਹ ਅਫਸੋਸ ਹੈ ਕਿ ਮੇਰੇ ਪੰਜਾਬ ਦੇ ਵਿੱਚ ਜਿੱਥੇ ਬਾਬਾ ਨਾਨਕ ਦੀ ਵਿਚਾਰਧਾਰਾ, ਉਸ ਨੂੰ ਚੋਟ ਮਾਰੀ ਜਾ ਰਹੀ ਹੈ, ਉਸ ਦਾ ਕਤਲ ਕੀਤਾ ਜਾ ਰਿਹਾ। ਸੋ ਸਾਥੀਓ, ਜਿਹੜੀਆਂ ਵੀ ਏਜੰਸੀਆਂ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏ ਤੇ ਅਸੀਂ ਇਹ ਸਰਕਾਰ ਕੋਲੋਂ ਮੰਗ ਕਰਦੇ ਹਾਂ। ਤੇ ਮੇਰੇ ਬਹੁਤ ਸਾਰੇ ਸਾਥੀ ਆਪਣਾ ਕੀਮਤੀ ਸਮਾਂ ਕੱਢ ਕੇ ਇੱਕ ਛੋਟੀ ਜਿਹੀ ਕਾਲ ਦੇ ਉੱਤੇ ਇਕੱਤਰਿਤ ਹੋਏ ਆ, ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਨੂੰ ਇਹ ਵੀ ਮਾਣ ਹੈ ਕਿ ਬਾਬਾ ਸਾਹਿਬ ਦੇ ਪ੍ਰਤੀ ਉਹਨਾਂ ਦਾ ਬਹੁਤ ਸਤਿਕਾਰ ਹੈ। ਸਾਥੀਓ, ਜੈ ਭੀਮ, ਜੈ ਭਾਰਤ।
Sir sir
Doctor Bhim Rao Ambedkar Memorial Welfare Mission Mission Punjab ਵੱਲੋਂ ਜਿਹੜਾ ਮੈਮੋਰੰਡਮ ਤੁਹਾਨੂੰ ਦਿੱਤਾ ਗਿਆ ਵਾ, ਠੀਕ ਹੈ, ਇਹ ਮੈਂ ਜਲਦੀ ਤੋਂ ਜਲਦੀ ਐਸਡੀਐਮ ਦੇ ਰਾਹੀਂ ਡੀਸੀ ਸਾਹਿਬ ਨੂੰ, ਸਰਕਾਰ ਸਰਕਾਰ ਨੂੰ ਭੇਜ ਦਿੱਤਾ ਜਾਏ, ਠੀਕ ਹੈ।
ਓਕੇ।